ਇਹ ਜਿਹੜਾ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਹੀ ਜਿਹੜਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੱਸੋ ਆਪਰੇਸ਼ਨ ਕਰਾਏ ਜਾ ਰਿਹਾ ਜਿਹੜਾ ਕਿ ਨਸ਼ਿਆਂ ਦੇ ਖਿਲਾਫ ਜੋ ਵੀ ਮਹੀਮ ਇੱਕ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਆ ਉਹਦੇ ਤਹਿਤ ਹੀ ਅਸੀਂ ਜਿਹੜੇ ਹਰ ਰੋਜ਼ ਸਾਡੀ ਜਿਹੜੀ ਚੈਕਿੰਗ ਚੱਲ ਰਹੀਆਂ ਨੇ ਜਿੰਨੇ ਸਭਾਂ ਦੇ ਚ ਅੱਜ ਸਾਡੀ ਜਿਹੜੀ ਆ ਰੇਲਵੇ ਸਟੇਸ਼ਨ ਦੀ ਆ ਚੈਕਿੰਗ ਚੱਲ ਰਹੀਆਂ ਨੇ ਤੇ ਸਾਡੇ ਵੱਲੋਂ ਜਿੰਨੀਆਂ ਵੀ ਜਲਾਲਾਬਾਦ ਦੇ ਵਿੱਚ ਰੇਲਵੇ ਰੇਲ ਆਈ ਆ ਉਹਨਾਂ ਦੀ ਅਸੀਂ ਜਿਹੜੀ ਚੈਕਿੰਗ ਕਰਦੇ ਆ ਲਗਾਤਾਰ ਸਰ ਜੋ ਸ਼ਰਾਰਤੀ ਅੰਸਰ ਹੈ ਜਾਜ ਵੀ ਤੁਸੀਂ ਕਹਿ ਰਹੇ ਹੋ ਨਸ਼ਾ ਵੇਚਣ ਵਾਲੇ ਜਾਂ ਨਸ਼ਾ ਸਮਗਲਰਾਂ ਦੇ ਵਿਰੋਧ ਦੇ ਜਿਹੜੀ ਮੋਹਿੰਮ ਚਲਾਈ ਜਾ ਰਹੀ ਹੈ ਕੀ ਕਹਿਣਾ ਚਾਹੋਗੇ ਜਿਹੜੀਆਂ ਸ਼ਰਾਰਤੀ ਅੰਸਰਾਂ ਨੂੰ ਆਪਣਾ ਉਹਨਾਂ ਨੂੰ ਇਹੀ ਹਦਾਇਤ ਹੈ ਕਿ ਜਿਹੜੇ ਵੀ ਕੋਈ ਨਸ਼ਿਆਂ ਦਾ ਕੰਮ ਕਰਦਾ ਹੈ ਤਾਂ ਉਹ ਆਦਾ ਜਿਹੜੇ ਇਹ ਕੰਮ ਛੱਡ ਕੇ ਆਦਾ ਜਿਹੜੇ ਕੋਈ ਚੰਗੇ ਕੰਮ ਕਰਨ ਨਹੀਂ ਤਾਂ ਜਿਹੜਾ ਵੀ ਦਿਨ ਦੇ ਕੋਲ ਵੀ ਜੋ ਵੀ ਨਸ਼ਾ ਬਰਾਮਦ ਹੁੰਦਾ ਹੈ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਹੁਣ ਤੱਕ ਸਰ ਕਿੰਨੀਆਂ ਜਨਤਕ ਥਾਵਾਂ ਤੇ ਇਹ ਚੈਕਿੰਗ ਕੀਤੀ ਗਈ ਇਹ ਸਾਡੇ ਵੱਲੋਂ ਤਕਰੀਬਨ ਜਿਹੜੇ ਡਰੱਗ ਹੌਟਸਪੌਟ ਹੈਗੇ ਆ ਕਾ ਬੱਸ ਸਟੈਂਡ ਰੇਲਵੇ ਸਟੇਸ਼ਨ ਸਾਰੀ ਜਗ੍ਹਾ ਤੇ ਜਿੱਥੇ ਸਾਨੂੰ ਡਾਊਟ ਹੁੰਦਾ ਕਿ ਡਰੱਗਸ ਸੰਬੰਧੀ ਉਹ ਤੇ ਹਰੇਕ ਜਗ੍ਹਾ ਤੇ ਸਾਡੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਜਿਹੜਾ ਸਾਡੇ ਵੱਲੋਂ ਉੱਥੇ ਜਿੱਥੋਂ ਵੀ ਸਾਨੂੰ ਕੋਈ ਰਿਕਵਰੀ ਹੁੰਦੀ ਹੈ ਉੱਥੇ ਸਾਡੇ ਵੱਲੋਂ ਜਿਹੜਾ ਮੁਕਦਮਾ ਵੀ ਦਰਜ ਕੀਤੇ ਜਾ ਰਹੇ ਨੇ